ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਦਾ ਸਵਾਗਤ ਕਰਦਾ ਜੀ। ਸਰ, ਅੱਜ ਅਸੀਂ ਸਿੱਖ ਰਾਜ ਦੇ ਗੱਦਾਰ ਤਿੰਨੇ ਡੋਗਰੇ ਭਰਾਵਾਂ ਦਾ ਪਿਛੋਕੜ ਤੇ ਉਹਨਾਂ ਦੀ ਹੋਈਆਂ ਮੌਤਾਂ ਦਾ ਇਤਿਹਾਸ ਦੇਖਾਂਗੇ। ਗੱਲ ਸ਼ੁਰੂ ਕਰਦੇ ਹਾਂ ਜੀ। ਇਹ ਤਿੰਨ ਭਰਾ ਸੀਗੇ, ਗੁਲਾਬ ਸਿੰਘ ਡੋਗਰਾ, ਧਿਆਨ ਸਿੰਘ ਡੋਗਰਾ ਔਰ ਸੁਚੇਤ ਸਿੰਘ ਡੋਗਰਾ। ਇਹਨਾਂ ਦੇ ਪਿਤਾ ਦਾ ਨਾਂ ਮੀਆਂ ਕਿਸ਼ੋਰੀ ਸਿੰਘ ਔਰ ਇਹ ਪਿੱਛੋਂ ਜਮਵਾਲ ਰਾਜਪੂਤ ਦੇ ਖਾਨਦਾਨ ਦੇ ਵਿੱਚੋਂ ਲੱਗਦੇ ਸੀਗੇ। ਇੱਕ 1703 ਦੇ ਵਿੱਚ ਰਾਜਾ ਹੋਇਆ ਜੀ ਧਰੁਵਦੇਵ ਸਿੰਘ, ਜਿਹਨੇ ਕਿ ਜੰਮੂ ਦੇ ਉੱਤੇ ਕਬਜ਼ਾ ਕੀਤਾ ਔਰ ਆਪਣੇ ਵੰਸ਼ ਦੀ ਇਹਨੇ ਨੀਂਹ ਰੱਖੀ ਹੈ। ਧਰੁਵਦੇਵ ਦਾ ਬੇਟਾ ਰਣਜੀਤ ਦੇਵ, ਉਹਨੇ 1728 ਤੋਂ ਲੈ ਕੇ 1780 ਤੱਕ ਜੰਮੂ ਦੇ ਉੱਤੇ ਰਾਜ ਕੀਤਾ। ਉਹਦਾ ਸਿੱਖ ਮਿਸਲਾਂ ਦੇ ਨਾਲ ਰੌਲਾ ਚੱਲਦਾ ਰਹਿੰਦਾ ਸੀਗਾ। ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ ਖੜਕ ਸਿੰਘ, ਉਹਨਾਂ ਤੋਂ ਬਾਅਦ ਸਰਦਾਰ ਮਹਾਂ ਸਿੰਘ, ਰਣਜੀਤ ਸਿੰਘ ਦੇ ਬਾਪ, ਉਹ ਇਹਨਾਂ 'ਤੇ ਮਤਲਬ ਲੜਾਈਆਂ ਲੜਦੇ ਰਹੇ ਇਹਨਾਂ ਦੇ ਨਾਲ। ਅਖੀਰ ਜਦੋਂ ਮਹਾਰਾਜਾ ਰਣਜੀਤ ਸਿੰਘ ਆਪਣਾ ਰਾਜ ਸਥਾਪਿਤ ਕਰਦਾ ਤੇ 1808 ਦੇ ਵਿੱਚ ਸ਼ੇਰੇ ਪੰਜਾਬ ਨੇ ਇਹ ਜੰਮੂ ਦੇ ਰਾਜਾ ਜੀਤ ਸਿੰਘ ਨੂੰ ਹਰਾ ਕੇ ਜੰਮੂ ਦੇ ਉੱਤੇ ਕਬਜ਼ਾ ਕੀਤਾ ਔਰ ਜੰਮੂ ਦਾ ਕਬਜ਼ਾ ਕਰਨ ਤੋਂ ਬਾਅਦ ਉੱਥੋਂ ਦਾ ਰਾਜ ਪ੍ਰਬੰਧ ਜਿਹੜਾ ਹੈ ਸਾਰਾ ਖੜਕ ਸਿੰਘ ਨੂੰ ਸੌਂਪ ਦਿੱਤਾ। ਖੜਕ ਸਿੰਘ ਜੰਮੂ ਦਾ ਗਵਰਨਰ ਬਣਦਾ, ਪਰ ਥੋੜ੍ਹੀ ਦੇਰ ਬਾਅਦ ਹੀ ਪਹਾੜੀਏ ਜਿਹੜੇ ਨੇ, ਇੱਕ ਦੀਦੋ ਨਾਂ ਦਾ ਬੰਦਾ ਸੀਗਾ ਜੀ, ਦੀਦੋ ਜਮਵਾਲ, ਉਹਦੀ ਭੜਕਾਹਟ ਦੇ ਵਿੱਚ ਆ ਕੇ ਤੇ ਬਗਾਵਤ ਸ਼ੁਰੂ ਕਰਦੇ ਨੇ। ਸ਼ਹਿਜ਼ਾਦੇ ਖੜਕ ਸਿੰਘ ਜਿਹੜਾ ਹੈ ਇਸ ਬਗਾਵਤ ਨੂੰ ਦਬਾਉਣ ਦੇ ਵਿੱਚ ਨਾਕਾਮ ਰਹਿੰਦਾ ਹੈ ਔਰ ਅਖੀਰ ਮਹਾਰਾਜਾ ਰਣਜੀਤ ਸਿੰਘ ਇੱਕ ਰਾਜਾ ਜੀਤ ਸਿੰਘ ਹੈ ਨਾ ਜਿਹੜਾ, ਜਿਹਨੂੰ ਹਰਾਇਆ ਸੀਗਾ, ਉਹਦੇ ਦੇ ਰਿਸ਼ਤੇਦਾਰੀ ਦੇ ਵਿੱਚੋਂ ਇਸ ਬੰਦੇ ਨੂੰ ਫੜਦਾ ਹੈ, ਮੀਆਂ ਕਿਸ਼ੋਰੀ ਸਿੰਘ ਨੂੰ, ਜਿਹੜਾ ਕਿ ਡੋਗਰਿਆਂ ਦਾ ਬਾਪ ਸੀਗਾ। ਉਹਨੂੰ ਫੜਦਾ ਹੈ ਔਰ ਉਹਨੂੰ ਜਗੀਰ ਦਿੰਦਾ ਹੈ ਜੰਮੂ ਦੀ ਔਰ ਕਹਿੰਦਾ ਹੈ ਕਿ ਤੂੰ ਇਹ ਬਗਾਵਤ ਜਿਹੜੀ ਹੈ ਉਹ ਖਤਮ ਕਰ। ਅਖੀਰ ਉਹ ਬੰਦਾ ਜਿਹੜਾ ਦੀਦੋ ਜਮਵਾਲ ਹੈ, ਉਹਨੂੰ ਕਠੂਏ ਦੇ ਲਾਗੇ ਮਾਰ ਦਿੰਦਾ ਹੈ ਕਿਸੇ ਲੜਾਈ ਦੇ ਵਿੱਚ ਔਰ ਇਹ ਬਗਾਵਤ ਜਿਹੜੀ ਹੈ ਖਤਮ ਹੋ ਜਾਂਦੀ ਹੈ। 1822 ਦੇ ਵਿੱਚ ਜਿਹੜਾ ਕਿਸ਼ੋਰਾ ਸੀ, ਕਿਸ਼ੋਰਾ ਕਹਿ ਲਓ ਜਾਂ ਕਿਸ਼ੋਰੀ ਕਹਿ ਲਓ, ਇਹ ਮਰ ਜਾਂਦਾ ਹੈ ਤੇ ਮਹਾਰਾਜਾ ਰਣਜੀਤ ਸਿੰਘ ਜੰਮੂ ਦੀ ਜਗੀਰ ਇਹਦੇ ਬੇਟੇ ਗੁਲਾਬ ਸਿੰਘ ਨੂੰ ਦਿੰਦਾ ਹੈ ਔਰ ਨਾਲ ਰਾਜੇ ਦਾ ਖਿਤਾਬ ਦਿੰਦਾ ਹੈ। ਇੱਥੇ ਇਹ ਗੱਲ ਦੱਸਣੀ ਬਣਦੀ ਹੈ ਜੀ, ਮਹਾਰਾਜਾ ਰਣਜੀਤ ਸਿੰਘ ਨੇ ਸਿਰਫ ਰਾਜੇ ਦਾ ਖਿਤਾਬ ਦਿੱਤਾ ਡੋਗਰਾ ਗੁਲਾਬ ਸਿੰਘ ਨੂੰ, ਰਾਜਾ ਬਣਾਇਆ ਨਹੀਂ, ਨਾ ਕਿ ਉਹਦਾ ਰਾਜ ਤਿਲਕ ਕੀਤਾ। ਹਾਂਜੀ, ਜਿਹੜਾ ਗੁਲਾਬ ਸਿੰਘ ਹੈ, ਇਹ ਸਭ ਤੋਂ ਵੱਡਾ ਸੀਗਾ ਜੀ ਆਪਣੇ ਘਰ ਦੇ ਵਿੱਚੋਂ।
ਔਰ ਉਸ ਦੀਆਂ ਸਿਫਾਰਸ਼ਾਂ ਕਰਕੇ ਹੀ ਇਹਦੇ ਦੋਵੇਂ ਭਰਾ ਜਿਹੜੇ ਆ, ਧਿਆਨ ਸਿੰਘ ਡੋਗਰਾ ਔਰ ਸੁਚੇਤ ਸਿੰਘ ਡੋਗਰਾ, ਇਹ ਵੀ ਆਪਣੇ ਸਿੱਖ ਰਾਜ ਦੇ ਵਿੱਚ ਨੌਕਰੀ ਤੇ ਆਏ ਨੇ। ਇਹਦਾ ਜਨਮ 17 ਅਕਤੂਬਰ 1792 ਨੂੰ ਜੰਮੂ ਦੇ ਵਿੱਚ ਹੀ ਹੁੰਦਾ ਜੀ। ਪਤਨੀ ਦਾ ਨਾਂ ਇਹਦਾ ਨਿਹਾਲ ਕੌਰ ਤੇ ਬੇਟੇ ਦਾ ਨਾਂ ਰਣਜੀਤ ਸਿੰਘ ਸੀਗਾ ਜੀ, ਰਣਬੀਰ ਸਿੰਘ। ਗੁਲਾਬ ਸਿੰਘ ਨੇ ਸ਼ੇਰੇ ਪੰਜਾਬ ਦੀ ਕਿਰਪਾ ਲੈਣ ਲਈ ਖਾਲਸਾ ਫੌਜ ਦੇ ਨਾਲ ਲੈ ਕੇ ਕਈ ਲੜਾਈਆਂ ਲੜੀਆਂ, ਪਰ ਜਿਹੜੀਆਂ ਵੀ ਇਹਨੇ ਲੜਾਈਆਂ ਲੜੀਆਂ, ਇਹਨੇ ਦੋਵਾਂ ਧਿਰਾਂ ਨੂੰ ਧੋਖੇ ਦੇ ਵਿੱਚ ਰੱਖ ਕੇ, ਸਿਰਫ ਆਪਣਾ ਫਾਇਦਾ ਵਿੱਚ ਰੱਖ ਕੇ ਫਿਰ ਲੜੀਆਂ। ਮਤਲਬ ਕਿ ਜਿੱਦਾਂ ਕਿ ਰਜੌਰੀ ਦੀ ਔਰ ਕਿਸ਼ਤਵਾੜ ਦੇ ਰਾਜਿਆਂ ਤੇ ਕਬਜ਼ਾ ਕਰਨਾ, ਉਹਨਾਂ ਲੜਾਈਆਂ ਦੇ ਵਿੱਚ ਇਹਨੇ ਰੱਜ ਕੇ ਪਹਿਲਾਂ ਸਿੱਖ ਫੌਜ ਦਾ ਉੱਥੇ ਨੁਕਸਾਨ ਕਰਵਾਇਆ ਔਰ ਲਾਸਟ ਦੇ ਵਿੱਚ ਜਾ ਕੇ ਇਹੋ ਜਿਹੀ ਚਾਲ ਚੱਲੀ ਕਿ ਸਿੱਖ ਫੌਜ ਦਾ ਪਲੜਾ ਭਾਰੀ ਕਰ ਦਿੱਤਾ ਔਰ ਜਿਹੜਾ ਰਜੌਰੀ ਦਾ ਸੀ ਹਾਕਮ ਸੀਗਾ ਔਰ ਕਿਸ਼ਤਵਾੜ ਦਾ ਹਾਕਮ ਆ, ਦੋਵੇਂ ਜਿਹੜੇ ਆ ਉਹ ਖਤਮ ਕਰ ਦਿੱਤੇ ਔਰ ਉੱਥੇ ਸਿੱਖ ਰਾਜ ਦਾ ਪਰਚਮ ਜਿਹੜਾ ਉਹ ਲਹਿਰਾ ਦਿੱਤਾ। ਇਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਨੂੰ ਲੱਗਦਾ ਕਿ ਗੁਲਾਬ ਸਿੰਘ ਡੋਗਰਾ ਜਿਹੜਾ ਹੈ, ਇਹ ਬਹੁਤ ਮਿਹਨਤ ਕਰਦਾ ਹੈ ਸਿੱਖ ਰਾਜ ਨੂੰ ਵਧਾਉਣ ਦੇ ਲਈ। ਉਹਦੇ ਮਨ ਦੇ ਵਿੱਚ ਇਹਦੇ ਲਈ ਅਥਾਹ ਪਿਆਰ, ਖੁਸ਼ੀਆਂ, ਮੁਹੱਬਤ ਜਾਗੀ ਔਰ ਇਹਨੂੰ ਜਗੀਰਾਂ ਦਿੱਤੀਆਂ ਉਹਨੇ। ਇੱਕ ਵਾਰ ਇਹਨੇ ਸਰਦਾਰ ਹਰੀ ਸਿੰਘ ਨਲੂਏ ਦੀ ਕਮਾਂਡ ਦੇ ਹੇਠ ਸੈਯਦ ਅਹਿਮਦ ਸ਼ਾਹ ਬਰੇਵਾਲੀ ਜਿਹੜੇ ਆ, ਉਹਦੇ ਨਾਲ ਵੀ ਲੜਾਈ ਲੜੀ ਔਰ ਉਹਨੂੰ ਖਤਮ ਕੀਤਾ। ਹੌਲੀ ਹੌਲੀ ਇਹ ਬੰਦਾ ਮਹਾਰਾਜਾ ਦੀ ਖੁਸ਼ੀ ਦਾ ਇੰਨਾ ਪਾਤਰ ਬਣਿਆ ਕਿ ਇੰਨਾ ਤਾਕਤਵਰ ਬਣ ਗਿਆ ਕਿ ਇਸ ਬੰਦੇ ਨੂੰ ਤਿੰਨ ਰੈਜੀਮੈਂਟਾਂ, 15 ਛੋਟੀਆਂ ਤੋਪਾਂ ਔਰ 40 ਵੱਡੀਆਂ ਤੋਪਾਂ ਰੱਖਣ ਦਾ ਅਧਿਕਾਰ ਹਾਸਲ ਹੋ ਗਿਆ। ਸ਼ੇਰੇ ਪੰਜਾਬ ਦੀ ਮੌਤ ਤੋਂ ਬਾਅਦ ਗੁਲਾਬ ਸਿੰਘ ਜਿਹੜਾ ਹੈ, ਇਹ ਨਿਰੰਕੁਸ਼ ਹੋ ਗਿਆ ਜੀ ਬੰਦਾ, ਔਰ ਖੁੱਲ੍ਹ ਕੇ ਆਪਣੇ ਭਰਾ ਧਿਆਨ ਸਿੰਘ ਡੋਗਰੇ ਔਰ ਸੁਚੇਤ ਸਿੰਘ ਡੋਗਰੇ ਦੇ ਨਾਲ ਮਿਲ ਕੇ ਸਿੱਖ ਰਾਜ ਦੇ ਵਿਰੁੱਧ ਬਗਾਵਤ ਇਹਨੇ ਕੀਤੀ ਔਰ ਚਾਲਾਂ ਚੱਲੀਆਂ। ਮਹਾਰਾਜਾ ਰਣਜੀਤ ਸਿੰਘ ਦੇ ਜਾਣ ਤੋਂ ਬਾਅਦ ਲੋਕਾਂ ਨੂੰ ਤਾਂ ਸ਼ਰੇਆਮ ਪਤਾ ਲੱਗ ਗਿਆ ਸੀ ਕਿ ਡੋਗਰੇ ਜਿਹੜੇ ਆ, ਇਹ ਹੁਣ ਸਿੱਖ ਰਾਜ ਡੋਬਣਗੇ। ਇਸ ਲਈ ਖਾਲਸਾ ਫੌਜ ਨੇ ਇੱਕ ਵਾਰੀ ਜੰਮੂ ਦੇ ਉੱਤੇ ਹਮਲਾ ਵੀ ਕੀਤਾ, ਪਰ ਇਹ ਬੰਦਾ ਉਦੋਂ ਸਿੱਖ ਫੌਜ ਨੂੰ 27 ਲੱਖ ਰੁਪਈਆ ਦੇ ਕੇ ਆਪਣੀ ਜਾਨ ਛੁਡਾਉਣ ਦੇ ਵਿੱਚ ਕਾਮਯਾਬ ਰਿਹਾ। ਜੇ ਤੇ ਇਹਨੂੰ ਸਾਲੇ ਨੂੰ ਉਦੋਂ ਮਾਰ ਦਿੰਦੇ ਤੇ ਚਲੋ ਸ਼ਾਇਦ ਕਹਾਣੀਆਂ ਕੁਝ ਹੋਰ ਹੁੰਦੀਆਂ। ਉਸ ਤੋਂ ਬਾਅਦ ਐਂਗਲੋ ਸਿੱਖ ਵਾਰ ਹੁੰਦੀ ਹੈ, ਜਿਹਦੇ ਵਿੱਚ ਖੁੱਲ੍ਹ ਕੇ ਗੁਲਾਬ ਸਿੰਘ ਜਿਹੜਾ ਹੈ, ਇਹ ਅੰਗਰੇਜ਼ਾਂ ਦਾ ਸਾਥ ਦਿੰਦਾ ਹੈ। ਦੋ ਲੜਾਈਆਂ ਹੋਈਆਂ, ਤਿੰਨ ਲੜਾਈਆਂ ਹੋਈਆਂ, ਸਾਰੀਆਂ ਲੜਾਈਆਂ ਦੇ ਵਿੱਚ ਇਹਨੇ ਅੰਗਰੇਜ਼ਾਂ ਦਾ ਸਾਥ ਦਿੱਤਾ ਔਰ ਪੰਜਾਬ ਦੇਸ਼ ਦੇ ਉੱਤੇ ਇਹਨੇ ਕਬਜ਼ਾ ਕਰਾਉਣ ਦੇ ਉੱਤੇ ਪੂਰੀ ਮਦਦ ਕੀਤੀ। ਇਸ ਮਦਦ ਦੇ ਬਦਲੇ ਦੇ ਵਿੱਚ ਅੰਗਰੇਜ਼ਾਂ ਨੇ ਇਹਦੇ ਕੋਲ 75 ਲੱਖ ਰੁਪਈਆ ਲੈ ਕੇ ਤੇ ਜੰਮੂ ਦਾ ਮਹਾਰਾਜਾ ਘੋਸ਼ਿਤ ਕਰ ਦਿੱਤਾ ਜੀ ਇਸ ਬੰਦੇ ਨੂੰ। ਚਿਰਾਂ ਦੀ ਮੁਰਾਦ ਪੂਰੀ ਹੋਈ ਇਸ ਬੰਦੇ ਦੀ। ਗੁਲਾਬ ਸਿੰਘ ਜਿਹੜਾ ਹੈ, ਮਹਾਰਾਜਾ ਗੁਲਾਬ ਸਿੰਘ ਬਣ ਗਿਆ, ਜੰਮੂ ਦਾ ਹਾਕਮ ਬਣ ਗਿਆ। ਪਰ 30 ਜੂਨ 1857 ਨੂੰ 65 ਸਾਲ ਦੀ ਉਮਰ ਦੇ ਵਿੱਚ ਇਹ ਆਪਣੇ ਪ੍ਰਾਣ ਛੱਡ ਕੇ ਤੇ ਨਰਕਵਾਸੀ ਬਣ ਗਿਆ ਜੀ।
ਅੱਗੇ ਆਉਂਦਾ ਜੀ ਧਿਆਨ ਸਿੰਘ ਡੋਗਰਾ। ਧਿਆਨ ਸਿੰਘ ਡੋਗਰਾ ਭਾਵੇਂ ਗੁਲਾਬ ਸਿੰਘ ਡੋਗਰੇ ਤੋਂ ਛੋਟਾ ਸੀ, ਪਰ ਚੁਸਤ ਚਲਾਕੀ, ਦਗੇਬਾਜ਼ੀ ਔਰ ਮੱਕਾਰਬਾਜ਼ੀ ਦੇ ਵਿੱਚ, ਗੱਦਾਰੀਆਂ ਦੇ ਵਿੱਚ ਉਹ ਗੁਲਾਬ ਸਿੰਘ ਨਾਲੋਂ ਵੀ ਚਾਰ ਕਦਮ ਅੱਗੇ ਸੀਗਾ ਬੰਦਾ। 22 ਅਗਸਤ 1769 ਨੂੰ ਜੰਮੂ ਦੇ ਕਿਸੇ ਪਿੰਡ ਦੇ ਵਿੱਚ ਇਹਦੇ ਗੰਦੇ ਬੰਦੇ ਦਾ ਜਨਮ ਹੁੰਦਾ ਹੈ ਜੀ। ਔਰ 1812 ਨੂੰ 16 ਸਾਲ ਦੀ ਉਮਰ ਦੇ ਵਿੱਚ ਪਹਿਲੀ ਵਾਰੀ ਗੁਲਾਬ ਸਿੰਘ ਜਿਹੜਾ ਹੈ, ਇਸ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਸਾਹਮਣੇ ਪੇਸ਼ ਕਰਦਾ ਹੈ ਰੋਹਤਾਸਗੜ੍ਹ ਦੇ ਕਿਲ੍ਹੇ ਦੇ ਵਿੱਚ। ਇਹਨੂੰ 60 ਰੁਪਏ ਮਹੀਨੇ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਆਪਣੇ ਨਿੱਜੀ ਸਟਾਫ ਦੇ ਵਿੱਚ ਭਰਤੀ ਕਰਦਾ ਹੈ। ਔਰ ਇਹਦੀ ਚੁਸਤ ਚਲਾਕੀ, ਹਾਜ਼ਰ ਜਵਾਬੀ, ਇਹਦੀ ਪੂਛ ਮਾਰਨ ਦਾ ਢੰਗ ਦੇਖ ਕੇ ਜਾਂ ਕੰਮ ਨੂੰ ਨਿਪਟਾਉਣ ਦਾ ਢੰਗ ਦੇਖ ਕੇ ਮਹਾਰਾਜਾ ਇਹਦੇ ਉੱਤੇ ਬੜਾ ਖੁਸ਼ ਹੁੰਦਾ ਹੈ। 1818 ਦੇ ਵਿੱਚ ਜਮਾਦਾਰ ਖੁਸ਼ਹਾਲ ਸਿੰਘ ਨੂੰ ਹਟਾ ਕੇ ਤੇ ਉਹਦੀ ਜਗ੍ਹਾ ਦੇ ਉੱਤੇ ਧਿਆਨ ਸਿੰਘ ਡੋਗਰੇ ਨੂੰ ਡਿਉਢੀਦਾਰ ਲਗਾਇਆ ਜਾਂਦਾ ਹੈ। ਡਿਉਢੀਦਾਰ ਦਾ ਉਸ ਵੇਲੇ ਕੰਮ ਹੁੰਦਾ ਸੀਗਾ ਜੀ, ਕੋਈ ਚਿੱਠੀ ਪੱਤਰ ਬਾਹਰੋਂ ਆਇਆ, ਪਹਿਲਾਂ ਡਿਉਢੀਦਾਰ ਦੇਖੇਗਾ, ਫਿਰ ਮਹਾਰਾਜੇ ਕੋਲ ਜਾਏਗਾ। ਕੋਈ ਮਿਲਣ ਆਇਆ, ਪਹਿਲਾਂ ਡਿਉਢੀਦਾਰ ਵੇਖੇਗਾ, ਫਿਰ ਮਹਾਰਾਜੇ ਕੋਲ ਜਾਏਗਾ। ਕੋਈ ਮਹਿਲ ਦੇ ਅੰਦਰ ਸ਼ਾਹੀ ਪਰਿਵਾਰ ਦੇ ਲਈ ਕੋਈ ਚੀਜ਼ ਜਾਣੀ ਹੈ, ਕੋਈ ਖਾਣ ਪੀਣ ਦਾ ਰਾਸ਼ਨ ਜਾਣਾ, ਕੋਈ ਦੂਜਾ ਤੀਜਾ ਰਾਸ਼ਨ ਜਾਣਾ, ਕੁਛ ਵੀ ਜਾਣਾ ਹੈ, ਡਿਉਢੀਦਾਰ ਚੈੱਕ ਕਰੇਗਾ ਤੇ ਫਿਰ ਅੰਦਰ ਜਾਏਗਾ। ਇਹ ਕੰਮ ਸੀਗਾ ਇਹਦਾ। ਔਰ ਇਸ ਕੰਮ ਨੂੰ ਇਹ ਤਗੜਾ ਸੀਗਾ, ਪੂਛ ਮਾਰਨ ਨੂੰ, ਜੀ ਹਜ਼ੂਰੀ ਕਰਨ ਨੂੰ ਤਗੜਾ ਸੀਗਾ। ਆਪਣੀ ਗੁੱਡਵਿਲ ਹੀ ਬਣਾਉਣੀ ਹੈ ਕਿਸੇ ਤਰ੍ਹਾਂ। ਕਹਿੰਦੇ ਨੇ ਕਿ ਸਵੇਰੇ ਦਾਤਣ ਤੋਂ ਲੈ ਕੇ ਸ਼ਾਮ ਦੇ ਮਹਾਰਾਜੇ ਦੇ ਸੌਣ ਤੱਕ ਇਹ ਮਹਾਰਾਜਾ ਦੇ ਨਾਲ ਰਹਿੰਦਾ। ਜੇ ਕਿਤੇ ਮਹਾਰਾਜਾ ਕਿਤੇ ਬਾਹਰ ਜਾ ਕੇ ਟੈਂਟ ਦੇ ਵਿੱਚ ਸੁੱਤਾ ਹੁੰਦਾ ਤੇ ਇਹ ਰਾਤ ਨੂੰ ਉਸ ਟੈਂਟ ਦੇ ਬਾਹਰ ਸੁੱਤਾ ਹੁੰਦਾ, ਜਿਹਦੇ ਵੱਲ ਵੇਖ ਕੇ ਮਹਾਰਾਜਾ ਰਣਜੀਤ ਸਿੰਘ ਇਹਨੂੰ ਬੜਾ ਸਹੀ ਬੰਦਾ ਸਮਝਦਾ, ਆਪਣਾ ਵਫਾਦਾਰ ਸਮਝਦਾ। ਇਹਨਾਂ ਕਾਰਨਾਂ ਕਰਕੇ ਹੀ ਸ਼ੇਰੇ ਪੰਜਾਬ ਨੇ ਇਹਨੂੰ ਖੁੱਲ੍ਹੀਆਂ ਜਗੀਰਾਂ ਦਿੱਤੀਆਂ ਔਰ ਇਸ ਬੰਦੇ ਨੂੰ 1827 ਦੇ ਵਿੱਚ ਰਾਜਾ ਕਲਾ ਬਹਾਦਰ ਦਾ ਖਿਤਾਬ ਵੀ ਦਿੱਤਾ। ਕਲਾ ਤੇ ਤੁਹਾਨੂੰ ਪਤਾ ਹੀ ਇਹਦੇ ਕੋਲੇ ਜਿਹੜੀ ਹੈਗੀ ਸੀ ਗੱਦਾਰੀ ਕਰਨ ਦੀ। ਆਪਣੇ ਅਖੀਰੀ ਸਮੇਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਇਹਨੂੰ ਇਹਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਤਰੱਕੀ ਦਿੱਤੀ। ਜਦੋਂ ਕਿ ਮਹਾਰਾਜਾ ਲਾਸਟ ਸਮੇਂ ਤੇ ਬੈੱਡ ਤੇ ਪਿਆ ਹੈ, ਉਦੋਂ ਉਸਨੇ ਖੜਕ ਸਿੰਘ ਨੂੰ ਮਹਾਰਾਜਾ ਖੜਕ ਸਿੰਘ ਘੋਸ਼ਿਤ ਕੀਤਾ ਔਰ ਡਿਉਢੀਦਾਰ ਧਿਆਨ ਸਿੰਘ ਨੂੰ ਪ੍ਰਧਾਨ ਮੰਤਰੀ ਨਿਯੁਕਤ ਕੀਤਾ। ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਅੱਖਾਂ ਮੀਟ ਜਾਂਦਾ ਹੈ। ਉਹਦੇ ਅੱਖਾਂ ਮੀਟਣ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੁਆਰਾ ਜਿੰਨੇ ਵੀ ਇਹਨੂੰ ਇਨਾਮ ਦਿੱਤੇ, ਜਿੰਨੀਆਂ ਵੀ ਇਹਨੂੰ ਤਰੱਕੀਆਂ ਦਿੱਤੀਆਂ, ਇਹਨੇ ਉਹਦਾ ਬਦਲਾ ਮਹਾਰਾਜਾ ਰਣਜੀਤ ਸਿੰਘ ਦੇ ਵੰਸ਼ਜ ਨੂੰ ਮਾਰ ਕੇ, ਖੜਕ ਸਿੰਘ ਨੂੰ ਮਾਰ ਕੇ, ਸ਼ੇਰ ਸਿੰਘ ਨੂੰ ਮਾਰ ਕੇ, ਨੌ ਨਿਹਾਲ ਨੂੰ ਮਾਰ ਕੇ, ਚੇਤ ਸਿੰਘ ਨੂੰ ਮਾਰ ਕੇ, ਰਾਣੀ ਆਪਣਾ ਚੰਦ ਕੌਰ ਨੂੰ ਮਾਰ ਕੇ ਉਹਦਾ thank you ਕੀਤਾ ਮਹਾਰਾਜਾ ਰਣਜੀਤ ਸਿੰਘ ਦਾ, ਉਹਦਾ ਵਾਪਸ ਕੀਤਾ ਉਹਨੂੰ।
ਤੇ ਮਹਾਰਾਜਾ ਰਣਜੀਤ ਸਿੰਘ ਦੇ ਵਫਾਦਾਰ, ਜਿਹੜੇ ਖਾਲਸਾ ਫੌਜ ਦੇ ਵਫਾਦਾਰ ਸੀਗੇ, ਉਹ ਤੇ ਪਤਾ ਹੀ ਨਹੀਂ ਇਹਨੇ ਕਿੰਨੇ ਕੁ ਮਾਰੇ। ਮਤਲਬ 6-7 ਤੇ ਇਹਨੇ ਆ ਮੇਨ ਮਾਰੇ, ਜਿਹੜੇ ਵਫਾਦਾਰ ਸੀਗੇ ਉਹ ਤੇ ਪਤਾ ਹੀ ਨਹੀਂ ਇਹਨੇ ਕਿੰਨੇ ਕੁ ਮਾਰੇ। ਅਖੀਰ ਜਿਨ੍ਹਾਂ ਨਾਲ ਬੈਠ ਕੇ ਸਿੱਖ ਰਾਜ ਦੇ ਵਿਰੁੱਧ ਇਹਨੇ ਗੋਂਦਾਂ ਗੁੰਦੀਆਂ ਸੀਗੀਆਂ, ਉਹਨਾਂ ਨੇ ਹੀ, ਮਤਲਬ ਅਜੀਤ ਸਿੰਘ ਸੰਧੇਵਾਲੀਆ ਔਰ ਲਹਿਣਾ ਸਿੰਘ ਸੰਧਾਵਾਲੀਆ ਨੇ ਜਦੋਂ ਮਹਾਰਾਜਾ ਸ਼ੇਰ ਸਿੰਘ ਨੂੰ ਮਾਰਿਆ ਤੇ ਨਾਲ ਹੀ ਇਹਨੂੰ ਗੋਲੀ ਮਾਰੀ ਔਰ ਇਹਨੂੰ ਮਾਰਨ ਤੋਂ ਬਾਅਦ ਇਹਦੇ ਸਰੀਰ ਦੇ ਟੁਕੜੇ ਕਰਕੇ ਅਗਲੀ ਸਵੇਰ ਇਹਦੇ ਬੇਟੇ ਹੀਰਾ ਸਿੰਘ ਵਜ਼ੀਰ ਨੂੰ ਭੇਜੇ ਗਏ। ਇਹਦੀ ਮੌਤ ਹੁੰਦੀ ਜੀ 15 ਸਤੰਬਰ 1843 ਨੂੰ। ਉਸ ਤੋਂ ਬਾਅਦ ਆ ਗਿਆ ਡੋਗਰਿਆਂ ਦਾ ਸਭ ਤੋਂ ਛੋਟਾ ਗੰਦਾ ਖੂਨ ਸੁਚੇਤ ਸਿੰਘ ਡੋਗਰਾ। ਇਹ ਤਿੰਨਾਂ ਭਰਾਵਾਂ ਦਾ ਸਭ ਤੋਂ ਛੋਟਾ ਭਰਾ ਸੀਗਾ। 18 ਜਨਵਰੀ 1801 ਨੂੰ ਇਹਦਾ ਜਨਮ ਹੁੰਦਾ ਜੀ ਔਰ ਗੁਲਾਬ ਸਿੰਘ ਦੇ ਕਹਿਣ ਤੇ ਇਹ ਵੀ ਮਹਾਰਾਜੇ ਦੇ ਅੰਡਰ ਕੰਮ ਕਰਨ ਤੇ ਆਇਆ। ਪਹਿਲਾਂ ਪਹਿਲਾਂ ਸ਼ੁਰੂ ਸ਼ੁਰੂ ਦੇ ਵਿੱਚ ਇਹ ਡਿਉਢੀਦਾਰ ਦਾ ਸਹਾਇਕ ਸੀਗਾ, ਮਤਲਬ ਆਪਣੇ ਭਰਾ ਦਾ ਹੀ ਸਹਾਇਕ, ਧਿਆਨ ਸਿੰਘ ਡੋਗਰੇ ਦਾ ਸਹਾਇਕ ਸੀਗਾ। ਮਤਲਬ ਮੰਨ ਲਓ ਬਾਹਰੋਂ ਕੋਈ ਚਿੱਠੀ ਆਉਂਦੀ ਹੈ, ਪਹਿਲਾਂ ਇਹ ਭਾਈ ਸਾਹਿਬ ਚਿੱਠੀ ਵੇਖਣਗੇ, ਫਿਰ ਧਿਆਨ ਸਿੰਘ ਡੋਗਰਾ ਚਿੱਠੀ ਵੇਖੂਗਾ ਤੇ ਉਹਦੇ ਬਾਅਦ ਉਹ ਮਹਾਰਾਜੇ ਨੂੰ ਚਿੱਠੀ ਦੇਵੇਗਾ। ਔਰ ਜਦੋਂ ਫਿਰ ਧਿਆਨ ਸਿੰਘ ਡੋਗਰਾ ਜਿਹੜਾ ਹੈ ਉਹ ਪ੍ਰਧਾਨ ਮੰਤਰੀ ਬਣ ਜਾਂਦਾ ਹੈ ਤੇ ਇਹ ਫਿਰ ਮੁੱਖ ਡਿਉਢੀਦਾਰ ਬਣ ਜਾਂਦਾ ਹੈ। ਉਸ ਤੋਂ ਪਹਿਲਾਂ ਪਹਿਲਾਂ 1822 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਇਸ ਨੂੰ ਵੀ ਰਾਜੇ ਦਾ ਖਿਤਾਬ ਦਿੱਤਾ ਜੀ। ਔਰ ਸਾਂਬੇ ਦੀ, ਜਸਰੌਟ ਦੀ ਔਰ ਅਟਲਗੜ੍ਹ ਦੀ, ਨਗਰੋਟੇ ਦੀ ਜ਼ਮੀਨ, ਜਾਇਦਾਦ, ਜਗੀਰਾਂ ਜਿਹੜੀਆਂ ਨੇ ਉਹ ਵੀ ਦਿੱਤੀਆਂ ਇਸ ਸੁਚੇਤ ਸਿੰਘ ਨੂੰ। ਮਤਲਬ ਕਹਿਣ ਦਾ ਭਾਵ ਇਹ ਕਿ ਤਿੰਨਾਂ ਡੋਗਰਿਆਂ ਨੂੰ ਹੀ ਮਹਾਰਾਜਾ ਰਣਜੀਤ ਸਿੰਘ ਨੇ ਕਿਸੇ ਗੱਲੋਂ ਘੱਟ ਨਹੀਂ ਸੀ ਰੱਖਿਆ। ਹਰ ਇੱਕ ਨੂੰ, ਤਿੰਨਾਂ ਭਰਾਵਾਂ ਨੂੰ ਰਾਜੇ ਦਾ ਖਿਤਾਬ ਦਿੱਤਾ, ਤਿੰਨਾਂ ਭਰਾਵਾਂ ਨੂੰ ਜਗੀਰਾਂ ਦੇ ਦਿੱਤੀਆਂ। ਜਿਹੜੇ ਕੁੜੀ ਹਵੇ ਦੇ ਰੂੜੀਆਂ ਦੇ ਉੱਤੇ ਰੁਲਦੇ ਫਿਰਦੇ ਸੀਗੇ, ਜੰਮੂ ਦੇ ਪੱਥਰਾਂ ਦੇ ਵਿੱਚ ਠੇਡੇ ਖਾਂਦੇ ਫਿਰਦੇ ਸੀਗੇ, ਉਹਨਾਂ ਨੂੰ ਚੁੱਕ ਕੇ ਵਜ਼ੀਰੀਆਂ ਤੱਕ ਮਹਾਰਾਜਾ ਰਣਜੀਤ ਸਿੰਘ ਨੇ ਦਿੱਤੀਆਂ। ਔਰ ਇਹਨਾਂ ਕੰਜਰਾਂ ਨੇ ਲਾਸਟ ਦੇ ਵਿੱਚ ਉਹਦਾ ਕੀ ਮੁੱਲ ਪਾਇਆ? ਉਹ ਕਹਿੰਦੇ ਆ ਨਾ ਵੀ ਕੁੱਤੇ ਨੂੰ ਘਿਓ ਨਹੀਂ ਹਜਮ ਹੁੰਦਾ, ਪਰ ਉਹ ਜੂਠਾ ਕਰਨੋਂ ਫਿਰ ਵੀ ਨਹੀਂ ਟਲਦਾ ਹੁੰਦਾ। ਉਹ ਕੰਮ ਕੀਤਾ ਇਹਨਾਂ ਨੇ। ਚਲੋ, ਜਦੋਂ ਮਹਾਰਾਜਾ ਰਣਜੀਤ ਸਿੰਘ ਅੱਖਾਂ ਮੀਟ ਜਾਂਦਾ ਹੈ ਤਾਂ ਫਿਰ ਸੁਚੇਤ ਸਿੰਘ ਵੀ ਆਪਣੇ ਭਰਾ ਧਿਆਨ ਸਿੰਘ ਡੋਗਰੇ ਦੇ ਨਾਲ ਜਾਂ ਭਤੀਜੇ ਹੀਰਾ ਸਿੰਘ ਡੋਗਰੇ ਦੇ ਨਾਲ, ਗੁਲਾਬ ਸਿੰਘ ਡੋਗਰੇ ਦੇ ਨਾਲ ਮਿਲ ਕੇ ਸਿੱਖ ਰਾਜ ਦੇ ਵਿਰੁੱਧ ਸਾਜ਼ਿਸ਼ਾਂ ਕਰਨ ਦੇ ਵਿੱਚ ਲੱਗ ਜਾਂਦਾ ਹੈ। ਪਰ ਜਦੋਂ ਧਿਆਨ ਸਿੰਘ ਡੋਗਰਾ ਮਾਰਿਆ ਜਾਂਦਾ ਹੈ ਤੇ ਹੀਰਾ ਸਿੰਘ ਵਜ਼ੀਰ ਬਣਦਾ ਹੈ।
ਤਾਂ ਇਹ ਬੰਦਾ ਸੜ ਬਲ ਜਾਂਦਾ ਹੈ, ਕਿਉਂਕਿ ਅਸਲ ਦੇ ਵਿੱਚ ਸੁਚੇਤ ਸਿੰਘ ਜਿਹੜਾ ਹੈ, ਇਹ ਦਿਲੋਂ ਇਹਨਾਂ ਦੋਵਾਂ ਨਾਲ ਵੈਰ ਰੱਖਦਾ ਸੀਗਾ ਤੇ ਆਪਣੇ ਭਰਾ ਧਿਆਨ ਸਿੰਘ ਡੋਗਰੇ ਨਾਲ ਔਰ ਭਤੀਜੇ ਦੇ ਨਾਲ, ਔਰ ਖੁਦ ਜਿਹੜਾ ਇਹ ਪ੍ਰਧਾਨ ਮੰਤਰੀ ਜਾਂ ਵਜ਼ੀਰ ਬਣਨਾ ਚਾਹੁੰਦਾ ਸੀਗਾ, ਪਰ ਵਜ਼ੀਰ ਬਣ ਗਿਆ ਹੀਰਾ ਸਿੰਘ ਡੋਗਰਾ। ਹਾਂਜੀ, ਇਹ ਵਜ਼ੀਰ ਨਾ ਬਣ ਸਕਿਆ। ਇਸ ਕਰਕੇ ਇਹਨੇ ਗੁੱਸਾ ਗਿਲਾ ਜਿਹੜਾ ਹੈ ਆਪਣੇ ਵੱਡੇ ਭਰਾ ਗੁਲਾਬ ਸਿੰਘ ਦੇ ਨਾਲ ਕੀਤਾ। ਗੁਲਾਬ ਸਿੰਘ ਨੇ ਇਹਨੂੰ ਸਮਝਾਇਆ ਕਿ ਤੂੰ ਦਰਬਾਰ ਦੇ ਵਿੱਚ ਆ, ਲਾਹੌਰ ਦੇ ਵਿੱਚ ਆ, ਅਜੇ ਇੱਥੇ ਕੋਈ ਗੱਲ ਨਾ ਕਰੀਂ। ਇਸ ਕਰਕੇ ਉਹ ਇਹਨੂੰ ਵਾਪਸ ਆਪਣੇ ਕੋਲ ਜੰਮੂ ਲੈ ਗਿਆ। ਜੰਮੂ ਪਹੁੰਚ ਕੇ ਵੀ ਇਹਨੇ ਗੁਲਾਬ ਸਿੰਘ ਦੀ ਸਲਾਹ ਦੇ ਉੱਤੇ ਕੋਈ ਅਸਰ ਨਹੀਂ ਕੀਤਾ ਔਰ ਚਿੱਠੀ ਪੱਤਰ ਦੇ ਰਾਹੀਂ ਪੰਜਾਬ ਦੇ ਛੋਟੇ ਫੌਜੀ ਅਫਸਰ ਸੀਗੇ, ਉਹਨਾਂ ਨਾਲ ਜਾਂ ਦਰਬਾਰ ਦੇ ਕੁਝ ਬੰਦਿਆਂ ਦੇ ਨਾਲ ਇਹਨੇ ਆਪਣਾ ਲਿੰਕ ਰੱਖਿਆ। ਉੱਧਰੋਂ ਹੀਰਾ ਸਿੰਘ ਦੇ ਵਜ਼ੀਰ ਬਣਨ ਦੇ ਨਾਲ ਖਾਲਸਾ ਫੌਜ ਦੇ ਵਿੱਚ ਵੀ ਉਹਨੇ ਪੂਰਾ ਵਖਤ ਪਾ ਕੇ ਰੱਖਿਆ ਸੀਗਾ, ਦਰਬਾਰ ਦੇ ਵਿੱਚ ਵੀ ਉਹਨੇ ਆਪ ਉਹ ਆਪਣੀ ਚਲਾਉਂਦਾ ਸੀਗਾ, ਵਖਤ ਪਿਆ ਸੀਗਾ। ਇਸ ਕਰਕੇ ਜਿਹੜੇ ਛੋਟੇ ਅਫਸਰ ਸੀਗੇ ਜਾਂ ਛੋਟੇ ਲੈਵਲ ਦੇ ਕਮਾਂਡਰ ਸੀਗੇ, ਉਹਨਾਂ ਨੇ ਇਹਨੂੰ ਹੱਲਾਸ਼ੇਰੀ ਦਿੱਤੀ ਸੁਚੇਤ ਸਿੰਘ ਨੂੰ ਔਰ ਕਿਹਾ ਕਿ ਕੋਈ ਗੱਲ ਹੀ ਨਹੀਂ, ਤੂੰ ਆ ਜਾ, ਆਪਾਂ ਇੱਥੇ ਤੇਰੇ ਨਾਲ ਆ ਤੇ ਵਜ਼ੀਰ ਹੀਰਾ ਸਿੰਘ ਨੂੰ ਫੜ ਕੇ ਅੰਦਰ ਦਿੰਦੇ ਹਾਂ ਜਾਂ ਉਹਦਾ ਕਤਲ ਕਰਦੇ ਤੇ ਤੈਨੂੰ ਵਜ਼ੀਰ ਬਣਾਉਂਦੇ ਹਾਂ। ਇਸ ਫੁਕਰੀ ਦੇ ਵਿੱਚ ਮਾਰਿਆ ਇਹ ਬੰਦਾ 26 ਮਾਰਚ 1844 ਨੂੰ ਲਾਹੌਰ ਦੇ ਵਿੱਚ ਪਹੁੰਚ ਗਿਆ ਜੀ। ਉੱਧਰੋਂ ਜਦੋਂ ਹੀਰਾ ਸਿੰਘ ਨੂੰ ਪਤਾ ਲੱਗਾ ਕਿ ਮੇਰਾ ਦੁਸ਼ਮਣ ਚਾਚਾ ਜਿਹੜਾ ਹੈ ਉਹ ਖੁਦ ਆ ਗਿਆ ਹੈ ਹੁਣ ਆਪਣੇ ਲਾਹੌਰ ਤੱਕ, ਉਹਨੇ ਇਹਦਾ ਆਉਂਦਿਆਂ ਹੀ ਡੇਰਾ ਘੇਰ ਲਿਆ। 26 ਤਰੀਕ ਨੂੰ ਇਹ ਪਹੁੰਚਦਾ, 27 ਤਰੀਕ ਨੂੰ ਉਹ ਡੇਰਾ ਘੇਰ ਕੇ ਐਸੀ ਗੋਲੀਬਾਰੀ ਕਰਦਾ ਇਹਦੇ ਉੱਤੇ ਕਿ ਇਹਨੂੰ ਮਸਲ ਕੇ ਸੁੱਟ ਦਿੰਦਾ ਹੈ। ਆਪਣੇ ਹੀ ਚਾਚੇ ਨੂੰ ਮਾਰ ਕੇ ਉਹਨਾਂ ਠਾਹ ਮਾਰਿਆ। ਹੁਣ ਗੱਲ ਰਹਿ ਗਈ ਜੀ ਸਭ ਤੋਂ ਛੋਟੇ ਕੰਜਰ ਦੀ, ਮਤਲਬ ਵਜ਼ੀਰ ਹੀਰਾ ਸਿੰਘ ਦੀ। ਵਜ਼ੀਰ ਹੀਰਾ ਸਿੰਘ ਦੀ ਮੌਤ ਬੜੇ ਟਾਈਮ, ਮਤਲਬ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਹੋ ਗਈ। ਇਹਦੀ ਮੌਤ ਹੁੰਦੀ ਹੈ ਜੀ ਜਦੋਂ ਇਹਨੇ ਦੇਖਿਆ ਕਿ ਸਿੱਖ ਰਾਜ ਦੇ ਵਿੱਚ ਹੁਣ ਕੁਛ ਨਹੀਂ ਰਹਿ ਗਿਆ, ਅੰਗਰੇਜ਼ ਵੀ ਕਬਜ਼ਾ ਕਰ ਰਹੇ ਨੇ ਸਿੱਖ ਰਾਜ ਦੇ ਉੱਤੇ, ਮਹਾਰਾਜਾ ਦਲੀਪ ਸਿੰਘ ਜਿਹੜਾ ਹੈ ਉਹ ਗੱਦੀ 'ਤੇ ਬੈਠ ਗਿਆ ਹੈ। ਤੇ ਇਹ ਲਾਹੌਰ ਦਰਬਾਰ ਦਾ ਕੁਛ ਤੇ ਖਜ਼ਾਨਾ ਇਹਦੇ ਪਿਓ ਨੇ ਚੋਰੀ ਕੀਤਾ ਸੀਗਾ, ਅਲੱਗ ਰੱਖਿਆ ਸੀ ਜਿਹੜਾ ਉਹ, ਕੁਛ ਖਜ਼ਾਨਾ ਜਦੋਂ ਇਹ ਵਜ਼ੀਰ ਸੀਗਾ, ਇਹਨੇ ਕੀਮਤੀ ਚੀਜ਼ਾਂ ਔਰ ਕੀਮਤੀ ਖਜ਼ਾਨਾ ਜਿਹੜਾ ਹੈ ਉਹ ਅਲੱਗ ਰੱਖਿਆ ਸੀਗਾ ਉਹ, ਔਰ ਕੁਛ ਜਾਂਦੀ ਵਾਰੀ ਇਹਨੇ ਹੋਰ ਕੁਛ ਖਜ਼ਾਨੇ ਦੇ ਵਿੱਚੋਂ ਹਿੱਸਾ ਆਪਣਾ ਲਿਆ ਔਰ ਆਪਣੇ ਕਾਫਲੇ ਦੇ ਨਾਲ ਜੰਮੂ ਵੱਲ ਨੂੰ ਰਵਾਨਾ ਹੋ ਗਿਆ। ਇਸ ਗੱਲ ਦਾ ਪਤਾ ਸ਼ਾਮ ਸਿੰਘ ਅਟਾਰੀ ਨੂੰ ਲੱਗਾ। ਸ਼ਾਮ ਸਿੰਘ ਅਟਾਰੀ ਨੇ ਰਾਹ ਦੇ ਵਿੱਚ ਹੀ ਘੇਰ ਕੇ, ਰਸਤੇ ਦੇ ਵਿੱਚ ਹੀ ਇਹਦੇ ਨਾਲ ਦੋ ਦੋ ਹੱਥ ਕੀਤੇ ਔਰ ਉਸ ਲੜਾਈ ਦੇ ਵਿੱਚ ਹੀਰਾ ਸਿੰਘ ਵਜ਼ੀਰ ਜਿਹੜਾ ਹੈ ਉਹ ਵੀ ਮਾਰਿਆ ਗਿਆ। ਇਹ ਸੀ ਜੀ ਸਿੱਖ ਰਾਜ ਦੇ ਗੱਦਾਰਾਂ ਦੇ ਅੰਤ ਦੀ ਕਹਾਣੀ।
ਹੈ ਤਾਂ ਇਹ ਕੁਛ ਵੀ ਨਹੀਂ ਸੀਗੇ, ਉਹੀ ਗੱਲ ਕਿ ਜੰਮੂ ਦੇ ਪਹਾੜਾਂ ਦੇ ਪੱਥਰ ਹੀ ਸੀਗੇ, ਪਰ ਮਹਾਰਾਜਾ ਰਣਜੀਤ ਸਿੰਘ ਨੇ ਇਹਨਾਂ ਨੂੰ ਚੁੱਕ ਕੇ ਵਜ਼ੀਰੀਆਂ ਤੱਕ ਪਹੁੰਚਾਇਆ, ਇਹਨਾਂ ਨੂੰ ਜ਼ਮੀਨਾਂ ਜਾਇਦਾਦਾਂ ਦਿੱਤੀਆਂ, ਇਹਨਾਂ ਨੂੰ ਇਤਿਹਾਸ ਦਾ ਉਹ ਹਿੱਸਾ ਬਣਾ ਦਿੱਤਾ ਕਿ ਅੱਜ ਵੀ ਇਹ ਜਦੋਂ ਆਪਾਂ ਨੈੱਟ ਖੋਲ੍ਹਦੇ ਹਾਂ ਜਾਂ ਜੰਮੂ ਬਾਰੇ ਕੋਈ ਗੱਲ ਕਰਦੇ ਹਾਂ ਤੇ ਮਹਾਰਾਜਾ ਗੁਲਾਬ ਸਿੰਘ ਦਾ ਜ਼ਿਕਰ ਆਉਂਦਾ ਹੈ। ਜੇਕਰ ਰਣਜੀਤ ਸਿੰਘ ਨਾ ਇਹਨਾਂ ਦੇ ਪਿਓ ਦੀ ਬਾਂਹ ਫੜਦਾ, ਕਿਸ਼ੋਰਾ ਸਿੰਘ ਦੀ ਨਾ ਬਾਂਹ ਫੜਦਾ, ਨਾ ਉਹਨੂੰ ਜਗੀਰ ਦੇ ਕੇ ਤੇ ਗਾਂਹ ਤੋਰਦਾ, ਤੇ ਇਹ ਕਿੱਥੇ ਲੱਭਣੇ ਸੀਗੇ? ਔਰ ਚੰਗਾ ਹੁੰਦਾ ਜੇ ਉਹ ਨਾ ਤੋਰਦਾ ਤੇ ਕਮ ਸੇ ਕਮ ਸਾਡਾ ਘਰ ਤੇ ਬਚਿਆ ਰਹਿੰਦਾ। ਇਹ ਸੀ ਜੀ ਸਾਡੀ ਅੱਜ ਦੀ ਵੀਡੀਓ। ਕੱਲ੍ਹ ਨੂੰ ਇੱਕ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।